ਧੁੰਦਲਾ ਹੁੰਦਾ ਭਵਿੱਖ, ਸਭ ਨੂੰ ਰਿਹਾ ਦਿੱਖ। ਸੁਪਨੇ ਬਾਹਰ ਜਾ ਕੇ ਭਵਿੱਖ ਬਣਾਉਣ ਦੇ ਵੀ ਟੁੱਟਦੇ ਲੱਗ ਰਹੇ ਨੇ। ਪਹਿਲਾਂ ਕੋਈ ਨਹੀਂ ਸੀ ਦੱਸਦਾ, ਹੁਣ ਤਾਂ ਸਭ ਦੱਸ ਰਹੇ ਨੇ। ਗੱਲਾਂ ਸਭ ਦੀਆਂ ਸੁਣ ਕੇ ਲੱਗਦਾ ਭਵਿੱਖ ਦਬ ਰਿਹਾ, ਉੱਥੇ ਜਾ ਕੇ ਵੀ ਧਰਨਿਆਂ ਦਾ ਦੌਰ ਚੱਲ ਰਿਹਾ। ਵੱਡੇ ਸੁਪਨੇ ਵੱਡੇ ਸੁਪਨੇ ਜਾਗਦੇ ਹੀ ਟੁੱਟ ਰਹੇ ਨੇ, ਉਹਨਾਂ ਸੁਪਨਿਆਂ ਨਾਲ ਹੀ ਤਣਾਅ ਵੱਧ ਰਿਹਾ। ਪੜ੍ਹਾਈ ਦੇ ਦਿਨਾਂ ਵਿੱਚ ਪੜ੍ਹਾਈ ਦੇ ਦਿਨਾਂ ਵਿੱਚ ਸਾਰਾ ਦਿਨ ਕੰਮ ਦੀ ਭਾਲ ਚੱਲਦੀ ਲੱਗਦੀ ਹੈ। ਉਮਰ ਤੇਜ਼ ਭੱਜ ਰਹੀ ਹੈ, ਪਰ ਜ਼ਿੰਦਗੀ ਖੜ੍ਹਦੀ ਲੱਗਦੀ ਹੈ। ਕਰਜ਼ੇ ਇੱਥੇ ਵੀ ਵੱਧ ਰਹੇ ਨੇ ਤੇ ਉੱਥੇ ਵੀ ਲੱਗਦਾ ਕਰਜ਼ੇ ਚੜ੍ਹਦੇ ਜਾਂਦੇ ਨੇ। ਫਿਰ ਵੀ ਫਿਰ ਵੀ ਚਾਈਂ ਚਾਈਂ ਲਗਾਤਾਰ ਸਭ ਭੱਜਦੇ ਜਾਂਦੇ ਨੇ। ਸੰਗਾਂ ਸ਼ਰਮਾਂ ਵੀ ਸੰਗਾਂ ਸ਼ਰਮਾਂ ਵੀ ਲੈ ਕੇ ਵਹਿ ਰਹੀਆਂ ਨੇ, ਅੰਦਰੋਂ ਤਾਂ ਹਰ ਰੋਜ਼ ਮੁੜ ਕੇ ਆਉਣ ਲਈ ਕਹਿ ਰਹੀਆਂ ਨੇ। ਪਰ ਪਰ ਦੁੱਖ ਸਹਾਰਦੇ ਵੀ ਪਰ ਦੁੱਖ ਸਹਾਰਦੇ ਵੀ ਨਿੱਘ ਦਿੰਦੀ ਆ ਦਿੱਖ ਬਾਹਰ ਦੀ। ਫੋਟੋ ਜਦੋਂ ਪਾਉਂਦਾ ਕੋਲ ਫੋਟੋ ਜਦੋਂ ਪਾਉਂਦਾ ਕੋਲ ਕੋਈ ਖੜ੍ਹ ਕੇ ਵੱਡੀ ਕਾਰ ਦੀ। ਰੱਬ ਮਿਹਰ ਕਰੇ ਰੱਬ ਮਿਹਰ ਕਰੇ ਸਭ ਤੇ, ਤਰੱਕੀ ਬਖਸ਼ੇ ਸਭ ਦਾ ਭਵਿੱਖ। ਮਾਪਿਆਂ ਦੇ ਸੁਪਨੇ ਪੂਰੇ ਹੋਵਣ, ਧੁੰਦਲੇ ਤੋਂ ਸੁਨਹਿਰਾ ਹੋ ਜਾਵੇ ਸਭ ਦਾ ਭਵਿੱਖ, ਧੁੰਦਲੇ ਤੋਂ ਸੁਨਹਿਰਾ ਹੋ ਜਾਵੇ ਸਭ ਦਾ ਭਵਿੱਖ।